ਸੱਜਰੀ ਸਵੇਰ ਦੇ ਵਿੱਚ ਆਪ ਜੀ ਦੇ ਦਸ ਦਾਸਰੇ, ਆਪ ਜੀ ਦੇ ਮੇਜ਼ਬਾਨ Kulwant Singh Dhesi ਵੱਲੋਂ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਦਿਲੋਂ ਜਾਨ ਦੇ ਨਾਲ ਸਵਾਗਤ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੋ ਵਿਸ਼ਾ ਹੈ ਜੀ, ਤੁਝ ਬਿਨ ਦੂਜਾ ਨਹੀਂ ਕੋਈ। ਬੜਾ ਖੋਜ ਦਾ ਵਿਸ਼ਾ ਹੈ, ਕਿਉਂਕਿ ਅਸੀਂ ਕਹਾਂਗੇ ਮੇਰਾ ਤਾਂ ਬਹੁਤ ਕੁਛ ਹੈ ਜੀ। ਜੇ ਵਿਅਕਤੀਆਂ ਦੀ ਗੱਲ ਕਰਾਂਗੇ, ਰਿਸ਼ਤਿਆਂ ਦਾ ਦਾਅਵਾ ਕਰਾਂਗੇ, ਚੀਜ਼ਾਂ ਵਸਤਾਂ ਦਾ ਦਾਅਵਾ ਕਰਾਂਗੇ, ਤਾਂ ਮੇਰੇ ਕੋਲ ਤਾਂ ਬੜਾ ਕੁਛ ਆ ਤੇ ਮੈਨੂੰ ਉਹਦੀ ਕੀ ਲੋੜ ਆ। ਸੋ ਇਸ ਵਿਸ਼ੇ ਤੇ ਜ਼ਿਆਦਾ ਗੱਲ ਕਰਾਂਗੇ। ਅੱਜ ਇੱਕ ਕਥਾ ਸੁਣ ਰਿਹਾ ਸਾਂ ਗੁਰਮੁਖ ਪਿਆਰੇ ਸੰਤ ਸਿੰਘ ਜੀ ਮਸਕੀਨ ਦੇ ਹਵਾਲੇ ਨਾਲ। ਕਹਿਣ ਲੱਗੇ ਕਿ ਉਹ ਇੱਕ ਗੱਲ ਸੁਣਾਇਆ ਕਰਦੇ ਸੀਗੇ ਇਤਿਹਾਸ ਵਿੱਚੋਂ, ਗੁਰ ਇਤਿਹਾਸ ਵਿੱਚੋਂ, ਕਿ ਜਿਸ ਵੇਲੇ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਉਹਨਾਂ ਦੀ ਉਮਰ ਕੇਵਲ ਸੱਤ ਸਾਲ ਦੀ, ਤਾਂ ਮਾਂ ਬਾਪ ਦੋਨੇ ਚਲੇ ਗਏ, ਅਕਾਲ ਚਲਾਣਾ ਕਰ ਗਿਆ। ਹੁਣ ਗੁਰੂ ਰਾਮਦਾਸ ਜਾਂ ਜੇਠਾ ਜੀ, ਉਹਨਾਂ ਦਾ ਇੱਕ ਭਰਾ ਸੀ ਜਿਹਦਾ ਨਾਂ ਸੀ ਗੁਰਦਿਆਲ, ਭੈਣ ਬੀਬੀ ਰਾਮ ਰਾਮਦਾਸੀ। ਤੋ ਨਾਨੀ ਨੂੰ ਤਰਸ ਆਇਆ, ਕਿਉਂਕਿ ਇੱਧਰ ਪਿੰਡ ਤਾਂ ਕੋਈ ਹੈ ਨਹੀਂ ਸੀ ਹਾਲਾਤ। ਉਹ ਲੈ ਕੇ ਆਪਣੇ ਪਿੰਡ ਬਸ ਕੇ ਗੱਲਾਂ ਲੈ ਗਏ ਇਹਨਾਂ ਭੈਣਾਂ ਭਰਾਵਾਂ ਨੂੰ, ਭੈਣਾਂ ਨੂੰ ਤੇ ਭੈਣ ਨੂੰ ਤੇ ਭਰਾਵਾਂ ਨੂੰ। ਹੁਣ ਇਹ ਸਾਡੇ ਜਿਹੜੀ ਹੁਣ ਗੱਲ ਹੋਣ ਲੱਗੀ ਇਹ ਬੜੀ ਖਤਰ, ਤੇ ਮਾਮੀ ਨੇ ਕਹਿ ਦਿੱਤਾ ਭਈ ਮਹਾਰਾਜ ਦੀ ਮਾਮੀ, ਭਈ ਬੇਬੇ ਤੂੰ ਇਹਨਾਂ ਨੂੰ ਲੈ ਕੇ ਤਾਂ ਆਪਣੇ ਮਾਂ ਬਾਪ ਖਾ ਗਏ, ਇਹ ਸਾਡੇ ਸਕੇ ਕਿੱਥੋਂ ਹੋਣ ਲੱਗੇ ਆ। ਇੱਥੋਂ ਕੁਝ ਸੰਕੇਤ ਵੀ ਮਿਲਦੇ। ਆਪਾਂ ਕਹਿੰਦੇ ਨੇ ਨਾ ਕੋਈ ਵਿਅਕਤੀ ਬਹੁਤ ਕਿਸਮਤ ਵਾਲਾ, ਬੱਲੇ ਬੱਲੇ ਹੋ ਗਈ, ਬਹੁਤ ਮਾੜਾ ਸਾਡੇ ਤਾਂ ਆਹ ਹੋ ਗਿਆ। ਥੋੜ੍ਹਾ ਸੰਕੇਤ ਮਿਲਦਾ, ਸੋਚੀਏ ਅਸੀਂ। ਜਿਸ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰ ਤੇ ਅੱਜ ਸਭ ਤੋਂ ਵੱਧ ਪ੍ਰਸ਼ਾਦਾ ਪਾਣੀ ਜੀ ਪੱਕਦਾ, ਸਭ ਤੋਂ ਲੋਕ ਦਰਸ਼ਨ ਵੱਧ ਲੋਕੀ ਦਰਸ਼ਨਾਂ ਨੂੰ ਜਾਂਦੇ ਨੇ, ਜਦੋਂ ਸੱਤ ਸਾਲ ਦੀ ਉਮਰ ਦੇ ਵਿੱਚ ਸੀਗੇ, ਮਾਂ ਬਾਪ ਚਲੇ ਗਏ, ਤਾਂ ਮਾਮੀ ਨੇ ਇਹ ਕਿਹਾ ਸੀਗਾ ਵੀ ਇਹ ਤਾਂ ਆਪਣੇ ਮਾਂ ਬਾਪ ਨੂੰ ਖਾ ਗਿਆ।
ਤੁਧ ਬਿਨ ਦੂਜਾ ਨਾਹੀ ਕੋਈ, ਇਹ ਸਾਡਾ ਵਿਸ਼ਾ ਹੈ ਜੀ। ਤੋ ਇਤਿਹਾਸ ਦੇ ਮੁਤਾਬਕ ਦੱਸਿਆ ਕਿ ਗੁਆਂਢ ਸੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਘਰ। ਉਹਨਾਂ ਨੇ ਨਾਨੀ, ਇਹਨਾਂ ਦੇ ਨਾਨੀ ਜੀ ਨੂੰ ਹੌਸਲਾ ਦਿੱਤਾ ਕਿ ਬੇਬੇ ਕੋਈ ਚਿੰਤਾ ਵਾਲੀ ਗੱਲ ਨਹੀਂ, ਦੁੱਖ ਹੈ ਕਿ ਸਾਡਾ ਸਾਡੇ ਭਣੋਈਆ, ਸਾਡੇ ਬੀਬੀ ਚਲ ਗਈ, ਪਰ ਅਸੀਂ ਤਾਂ ਹਾਂ ਨਾ, ਅਸੀਂ ਜਦ ਤੱਕ ਸਾਡੀ ਜ਼ਿੰਦਗੀ ਆ ਨਾਲ ਖੜਾਂਗੇ ਅਸੀਂ। ਫਿਰ ਅੱਗੇ ਕਹਾਣੀ ਚੱਲਦੀ ਹੈ ਬਾਸਰਕੇ ਤੋਂ, ਜਿਸ ਤਰ੍ਹਾਂ ਗੋਇੰਦਵਾਲ ਜਾਂਦੇ ਨੇ, ਘੁੰਗਣੀਆਂ ਵੇਚਦੇ ਨੇ ਗੁਰੂ ਅਮਰਦਾਸ ਜੀ ਮਹਾਰਾਜ ਜੇਠਾ ਜੀ। ਸੋ ਕਈ ਵਾਰ ਜੀ ਹਾਲਾਤ ਐਸੇ ਹੁੰਦੇ ਨੇ ਜਿਨ੍ਹਾਂ ਤੇ ਬਹੁਤ ਉਮੀਦਾਂ ਵੀ ਹੁੰਦੀਆਂ ਨੇ, ਉਹ ਸਾਥ ਛੱਡ ਜਾਂਦੇ ਨੇ। ਇੱਕ ਹੁੰਦੀ ਆ ਕੋਈ ਜਿਹੜੀ ਔਰ ਪੈ ਜਾਣੀ, ਸਮੱਸਿਆ ਆ ਜਾਣੀ, ਦੁੱਖ ਆ ਜਾਣਾ ਕੁਦਰਤੀ ਤੌਰ ਤੇ। ਜਿੱਦਾਂ ਹੁਣ ਹਰੀਕੇਨ ਆਇਆ ਹੋਇਆ ਜੀ, ਮਲੇਸ਼ੀਆ ਮੇਰੇ ਖਲੇ ਦਾ ਨਾਂ ਰੱਖਿਆ, ਇੱਕ ਸੌ ਪਚਾਸੀ ਮੀਲ ਦੀ ਸਪੀਡ ਦੇ ਨਾਲ ਹੈਲ ਐਟ ਇੱਕ ਸੌ ਪਚਾਸੀ ਲਿਖਿਆ ਮਾਈਲ ਪਰ ਆਰ। ਤੇ ਹੁਣ ਜਮਾਇਕਾ ਦੇ ਵਿੱਚ ਤਾਂ ਜਿਹੜੇ ਹਾਲਾਤ ਨੇ ਪੁੱਛੋ ਨਾ, ਹਰੀਕੇਨ ਜਿਹੜੇ Melissa has killed at least seven people. So ਜਿਹੜੀ ਆਪਾਂ ਗੱਲ, ਆਪਣਾ ਵਿਸ਼ਾ ਹੈ ਕਿ ਕੁਝ ਕੁਦਰਤੀ ਆਫਤਾਂ ਹੁੰਦੀਆਂ ਨੇ, ਕੁਝ ਵਿਅਕਤੀਆਂ ਨਾਲ, ਵਿਅਕਤੀਆਂ ਦੁਆਰਾ ਵੀ ਆਫਤਾਂ ਲਿਆਈਆਂ ਜਾਂਦੀਆਂ ਨੇ ਜੀ। ਤੇ ਕਿਸ ਨਾਲ ਕਿਸ ਉਮਰ ਦੇ ਵਿੱਚ ਕੀ ਹੋ ਜਾਣਾ। ਜੇਠਾ ਜੀ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜਿਸ ਵੇਲੇ ਸੱਤ ਸਾਲ ਦੀ ਉਮਰ ਸੀ, ਮਾਂ ਬਾਪ ਚਲੇ ਗਏ। ਉਹੀ ਗੱਲ ਹੈ ਨਾ, ਮੋਹਲਤ ਮੌਤ ਨਾ ਜਾਣਾ, ਕੁਛ ਨਹੀਂ ਪਤਾ ਕਿਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਰਨ ਨਾ ਵਿਸਰੇ ਤਾਂ ਸਾਹਿਲ ਮਰਨਾ ਹੋਏ। ਸਾਨੂੰ ਮਦਦ ਦੀ ਲੋੜ ਆ ਜੀ, ਹਰ ਇਨਸਾਨ ਨੂੰ ਸਹਾਇਤਾ ਦੀ ਲੋੜ ਆ ਉਸ ਅਕਾਲ ਪੁਰਖ ਦੀ। ਕੋਈ ਸਮਝੇ ਨਾ ਸਮਝੇ, ਬੰਦੇ ਕੋਲ ਜਿਸ ਵੇਲੇ ਹੀਲੇ ਵਸੀਲੇ ਹੋਣ, ਮਾਇਆ ਹੋਵੇ, ਭੁੱਲ ਜਾਂਦਾ ਬੰਦਾ ਰੱਬ ਨੂੰ। ਪਰ ਸੰਕੇਤ ਮਿਲਦੇ ਨੇ ਸਾਨੂੰ Gurbani ਤੋਂ, ਗੁਰ ਇਤਿਹਾਸ ਤੋਂ। ਤੋ ਹੁਣ ਭਗਤੀ ਕਿਉਂ ਕਰਨੀ ਅਸੀਂ, ਜਿਹਨੂੰ ਅਸੀਂ ਵਰਲਡਸ ਗ੍ਰੇਟੈਸਟ ਵਾਇਰਲੈਸ ਕਨੈਕਸ਼ਨ ਕਹਿੰਦੇ ਹਾਂ। Your mind can destroy your life. Mind your mind, think well, detoxify your thought and be free. Guru Sahib ਕਹਿੰਦੇ ਨੇ ਤੀਸਰੇ ਪਾਤਸ਼ਾਹ, ਇਹ ਮਨੁਆ ਇਹੋ ਮਨੁਆ ਅਤ ਸਬਲੈ ਛੋੜ ਛੋੜੇ ਨਾ ਛੱਡੇ ਨਾ ਕਿਤੇ ਉਪਾਏ। ਮਨ ਦੀ ਗੱਲ ਕਰਦੇ, ਮਨੁੱਖੀ ਮਨ।
ਆਪਣੇ ਮਨ ਤੋਂ ਕੋਈ ਵਿਅਕਤੀ ਵੀ ਨਹੀਂ ਬਚਿਆ ਹੈ, ਦੁਨੀਆ ਦਾ ਕੋਈ ਵਿਅਕਤੀ ਵੀ। ਕੋਈ ਕਿੰਨਾ ਕੁ ਇਹਦੇ ਪਕੜ ਵਿੱਚ ਆ, ਇਹ ਵੱਖਰੀ ਗੱਲ ਆ, ਬਚਿਆ ਕੋਈ ਨਹੀਂ। ਇਹੋ ਮਨੁਆ ਅਤ ਸਬਲ ਹੈ, ਛੱਡੇ ਨਾ ਕਿਤੇ ਉਪਾਇ। This mind is very powerful. We cannot escape it just by trying. ਦੂਜੇ ਪਾਏ ਦੁੱਖ ਲਾਇੰਦਾ ਬਹੁਤੀ ਦੇ ਸਜ਼ਾ। ਇਹ ਸਜ਼ਾ ਬਣਿਆ ਹੋਇਆ ਜ਼ਿੰਦਗੀ ਵਾਸਤੇ ਮਨ, ਮਨੁੱਖੀ ਮਨ। In the love of duality, people suffer in pain, condemned in terrible punishment. Nanak ਨਾਮ ਲੱਗੇ ਸੇ ਉਬਰੇ ਹਉਮੈ ਸ਼ਬਦ ਗਵਾਏ। ਇੱਕ ਹੀ ਇਲਾਜ ਹੈ ਮਨ ਦਾ, ਪਰਮਾਤਮਾ ਦਾ ਨਾਮ। ਇਹ ਮਨ ਨੂੰ ਠੀਕ ਕਰ ਸਕਦਾ, ਇਹਦੇ ਨਾਲ ਸਾਡੀ ਕਾਇਆ ਕਲਪ ਹੋ ਸਕਦੀ ਆ, ਅਸੀਂ ਮਨਮੁਖ ਤੋਂ ਗੁਰਮੁਖ ਹੋ ਸਕਦੇ ਹਾਂ। ਵਰਨਾ ਬੀਜਿਆ ਕੱਟਣਾ ਹੀ ਪੈਂਦਾ ਹੈ। ਤੇ ਫਿਰ ਜਦੋਂ ਹਿਸਾਬ ਕਿਤਾਬ ਪੂਰਾ ਹੁੰਦਾ ਤੇ ਬੰਦਾ ਵਿਸਵੇ ਬਹੁਤ ਰੋਂਦਾ ਜੀ। The spirit of divinity is the spirit of being. ਜੋ ਦਿਸੈ ਸੋ ਤੇਰਾ ਰੂਪ। ਤਿੰਨ ਕੋਟ ਪੜਾਂਗੇ ਜੀ, ਉਸ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਚੱਲ ਕੇ ਮੱਥਾ ਟੇਕਣਾ, ਕਿਉਂਕਿ ਪੰਚਮ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਆ। ਤਿਲੰਗ ਰਾਗ ਦੇ ਵਿੱਚ ਤੁਧ ਬਿਨ ਦੂਜਾ ਨਾਹੀ ਕੋਈ, ਤੂੰ ਕਰਤਾਰ ਕਰੇ ਸੋ ਹੋਏ, ਤੇਰੀ ਜੋਰ ਤੇਰੀ ਮਨ ਟੇਕ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਪਰਮਾਤਮਾ ਦੀ ਲੋੜ ਕਿਉਂ ਆ ਜੀ? ਵਿਸ਼ਾ ਇਹ ਆ, ਪਰਮਾਤਮਾ ਕੀ ਕਰਦਾ? ਪਹਿਲੀ ਕੋਟ ਹੈ ਕਿ all discomfort comes from suppressing your true identity. ਦੁਨੀਆ ਦਾ ਹਰ ਜੀਵ ਆਪਣੇ ਕੁਦਰਤੀ ਸੁਭਾਅ ਵਿੱਚ ਜੀ ਰਿਹਾ, ਮਨੁੱਖ ਗੜਬੜ ਕਰ ਰਿਹਾ। ਮਨੁੱਖ ਕਦੇ ਕੁੱਤਾ ਬਣਦਾ, ਕਦੇ ਸ਼ੇਰ ਸੂਅਰ ਬਣਦਾ, ਕਦੇ ਕੁਛ ਬਣਦਾ, ਕਦੇ ਕੁਛ ਬਣਦਾ। ਬੰਦੇ ਨੂੰ ਬੰਦਾ ਬਣਨਾ ਔਖਾ ਹੋ ਗਿਆ ਜੀ। ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ, ਜੋ ਸਰੂਪ ਸੱਚ ਸਰੂਪ ਆਤਮ ਸਰੂਪ ਦੇ ਵਿੱਚ ਨਹੀਂ ਰਹਿ ਰਿਹਾ ਇਹ ਆਪਣੇ, ਇਹ ਸੱਚੇ ਸਰੂਪ ਵਿੱਚ ਨਹੀਂ ਰਹਿ ਰਿਹਾ, ਫਿਰ ਦੁੱਖ ਹੁੰਦਾ ਜੀ। All discomfort comes from suppressing your true identity. ਜਦੋਂ ਅਸੀਂ ਸੱਚੀ ਪਛਾਣ ਤੋਂ ਉਖੜ ਜਾਂਦੇ ਹਾਂ ਉਸ ਵੇਲੇ। The function is praise is not to influence God but rather to change the nature of the one who prays. ਇੱਕੋ ਇੱਕ ਤਰੀਕਾ ਹੈ ਜੀ ਮਨ ਨੂੰ ਸਾਧਨ ਦਾ, ਉਹ ਹੈ ਪਰਮਾਤਮਾ ਦੀ ਬੰਦਗੀ। ਪਰਮਾਤਮਾ ਨੂੰ ਪ੍ਰਭਾਵਿਤ ਨਹੀਂ ਕਰਨਾ, ਪਰਮਾਤਮਾ ਦੀ ਯਾਦ ਨਾਲ ਆਪਣੇ ਆਪ ਨੂੰ ਪ੍ਰਭਾਵਿਤ ਕਰਨਾ। ਕਿ ਸੱਚੇ ਪਾਤਸ਼ਾਹ ਇਹ ਜਿਹੜੇ ਇਹ ਮਨ ਅਤੋ ਅਤ ਸਬਲਿਆ, ਇਹ ਇੰਨਾ ਕਰੜਾ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਲੈ ਕੇ ਬੈਠਾ, ਇਹ ਤੋਂ ਬਚਾ ਸਾਨੂੰ।
ਇੱਕ ਗੱਲ ਹੋਰ ਕਹੀ ਕਹੀ ਹੈ ਕਿਸੇ ਨੇ ਕਿ even if God was proved beyond doubt that he did not exist, ਫਰਜ਼ ਕਰ ਲਓ ਕਿਸੇ ਪਾਠਸ਼ਾਲਾ ਪ੍ਰਯੋਗਸ਼ਾਲਾ 'ਚ ਇਹ ਕਿਹਾ ਜਾਵੇ ਵੀ ਰੱਬ ਹੈ ਹੀ ਨਹੀਂ, ਕਹਿੰਦੀ ਇਹ ਸਾਰੀ ਦੁਨੀਆ ਹੀ ਕਹਿੰਦੀ ਹੁਣ ਤਾਂ ਸਭ ਰੱਬ ਹੈ ਨਹੀਂ। We would still believe in him. We don't need hard facts, we need true emotions. We are moved by emotions, not by logic. Tendency ਹੈ, ਪ੍ਰਵਿਰਤੀ ਹੈ ਹਰ ਇਨਸਾਨ ਦੇ ਅੰਦਰ ਕਾਮ, ਕ੍ਰੋਧ, ਲੋਭ, ਹੰਕਾਰ ਦੀ ਵੀ, ਸਤ ਸੰਤੋਖ, ਦਇਆ, ਧਰਮ, ਬੰਦਗੀ ਦੀ ਵੀ। ਕਈ ਵਾਰੀ ਪੂਰਬਲਾ ਕਰਮ ਹੁੰਦਾ ਕਿ ਮਾਂ-ਬਾਪ ਬਿਲਕੁਲ ਇਸ ਪਾਸੇ ਨਹੀਂ, ਲੇਕਿਨ ਬੱਚਾ ਪੂਰਾ ਸੰਤ ਗੁਰਮੁਖ ਨਾਮ ਜਪਣ ਵਾਲੀ ਰੂਹ ਆ ਜਾਂਦੀ ਆ। ਸੋ ਮਨ ਕੀ ਹੈ ਇਹ ਸਮਝੀਏ, ਬੰਦਗੀ ਕੀ ਹੈ ਇਹ ਸਮਝੀਏ, ਕੁਦਰਤ ਕੀ ਹੈ ਇਹ ਸਮਝੀਏ, ਤੇ ਲਾਈਫ ਦੀ ਜਿਹੜੀ ਹੈਗੀ ਨਾ ਅਨਐਕਸਪੈਕਟਡ ਜਿਹੜੀ ਲਾਈਫ ਦਾ ਅੰਦਾਜ਼ ਆ, ਅਨਪ੍ਰੈਡਿਕਟਡ ਤੇ ਅਨਐਕਸਪੈਕਟਡ, ਪਤਾ ਨਹੀਂ ਕੀ ਵੀ, ਜਿੱਦਾਂ ਬਾਬਾ ਫਰੀਦ ਜੀ ਕਹਿੰਦੇ ਦਰਿਆਵੇ ਕੰਨੇ ਬਗਲਾ, ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ, ਕੇਲ ਕਰੀ ਕੇਲ ਕਰੇਂਦੇ ਇੰਜ ਨੂੰ ਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿਤਨਾ ਚੇਤੇ ਸਨ ਸੋ ਗਾਲੀ ਰੱਬ ਕੀਆ। ਕਈ ਵਾਰੀ ਮਨ 'ਚ ਕੋਈ ਚਿੱਤ ਚੇਤਾ ਨਹੀਂ ਹੁੰਦਾ ਵੀ ਕੀ ਹੋ ਜਾਣਾ ਅਗਲੇ ਪਲ, ਪਤਾ ਨਹੀਂ ਨਾ ਕੀ ਹੋ ਜਾਂਦਾ। ਸੋ ਪਰਮਾਤਮਾ ਸਭ ਤੇ ਨਜ਼ਰ ਅੰਦਾਜ਼ ਹੁੰਦਾ ਹੈ, ਸਭ ਤੇ ਆਪਣੀ ਨਜ਼ਰ ਰੱਖਣ, ਸਭ ਤੇ ਕਿਰਪਾ ਕਰਨ। ਅਸੀਂ ਪਰਮਾਤਮਾ ਨੂੰ ਨਜ਼ਰ ਅੰਦਾਜ਼ ਨਾ ਕਰੀਏ, ਪਰਮਾਤਮਾ ਸਾਡੇ ਨਾਲ ਹੀ ਆ। ਅਸੀਂ ਪਰਮਾਤਮਾ ਤੋਂ ਬੇਮੁਖ ਨਾ ਹੋਈਏ, ਪਰਮਾਤਮਾ ਸਾਡੇ ਸਨਮੁਖ ਹੀ ਹਨ। ਤੋ ਆਪਾਂ ਹੋਰ ਵੀ ਕੋਟਸ ਵਗੈਰਾ ਪੜਾਂਗੇ, ਕਾਫੀ ਲੰਬਾ ਸਫ਼ਰ ਹੈ। ਤੇ ਅੱਜ ਦੇ ਜੋ ਡਾਇਰੀ ਆ ਇਹ ਵੀ ਥੋੜਾ ਪੜਾਂਗੇ ਵੀ ਕੀ ਹੋ ਰਿਹਾ ਆਲੇ ਦੁਆਲੇ। ਹਾਂਜੀ, ਆਪ ਬੀਤੀ ਜਗ ਬੀਤੀ ਕਰਾਂਗੇ, ਪਰ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਚੱਲ ਕੇ ਮੱਥਾ ਟੇਕੀਏ। ਤੇ ਜੋ ਅੱਜ ਬਖਸ਼ਿਸ਼ ਹੋਈ ਹੈ, ਜਿਵੇਂ ਦੱਸਦੇ ਇਹ ਬੇਨਤੀ ਕੀਤੀ ਪਈ ਤਿਲੰਗ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਦੀ ਬਾਣੀ ਹੈ ਜੀ। ਤੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਹੈਗੇ ਜੀ ਸੱਤ ਸੌ ਤੇਈ, ਸੱਤ ਸੌ ਤੇਈ, ਬੁੱਧਵਾਰ ਤੇਰਾਂ ਕੱਤਕ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ। ਤੋ ਆਓ ਮਨ ਬਿਰਤੀਆਂ ਪਹਿਲਾਂ ਇਕਾਗਰ ਕਰੀਏ। ਇਤਿਹਾਸਕ ਗੱਲਾਂ ਕਰਨੀਆਂ ਪੈਂਦੀਆਂ ਹਨ ਤਾਂ ਕਿ ਸਾਡਾ ਯਕੀਨ ਬਣ ਜਾਏ ਕਿ ਗੁਰੂ ਸਾਹਿਬ ਦੇ ਜੀਵਨ ਦੇ ਵਿੱਚ, ਗੁਰਸਿੱਖਾਂ ਦੇ ਜੀਵਨ ਵਿੱਚ, ਮਹਾਨ ਗੁਰਸਿੱਖਾਂ ਦੇ ਜੀਵਨ ਵਿੱਚ ਕੀ ਘਟਨਾਵਾਂ ਹੋਈਆਂ।
ਬੜਾ ਔਖਾ ਜੀ, ਮਾਂ ਬਾਪ ਤੋਂ ਬਗੈਰ ਬਹੁਤ ਔਖਾ। ਫਿਰ ਕਈ ਵਾਰੀ ਸਭ ਤੋਂ ਕਰੀਬੀ ਰਿਸ਼ਤੇ ਵੀ ਜਵਾਬ ਦੇ ਜਾਂਦੇ ਜੀ। ਔਖੇ ਵੇਲੇ ਕੌਣ ਸਾਥ ਖੜਦਾ, ਨਾਲ ਖੜਦਾ? ਗੁਰੂ ਹੀ ਖੜਦਾ ਇਕੱਲਾ। ਸੋ ਆਓ ਪਹਿਲਾਂ Hukamnama ਸਾਹਿਬ ਜੀ ਪੜ੍ਹੀਏ, ਫਿਰ ਹੌਲੀ ਹੌਲੀ ਸੱਚੇ ਪਾਤਸ਼ਾਹ ਦੀ ਉਂਗਲ ਪਕੜ ਕੇ ਅੱਗੇ ਚੱਲਦੇ ਹਾਂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਲੰਗ ਘਰ ਦੂਜਾ ਮਹਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਤੁਧ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਭ ਊਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਰਹਾਉ। ਹੈ ਤੂੰ ਹੈ ਤੂੰ ਹੋਵਨਹਾਰੇ, ਅਗੰਮ ਅਗਾਧ ਊਚ ਅਪਾਰ। ਜੋ ਤੁਧ ਸੇਵੇ ਤਿਨ ਭਉ ਦੁਖ ਨਾਹੇ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਜਿਨ ਜਪਿਆ ਤਿਸ ਕੋ ਬਲਿਹਾਰੇ, ਤਿਸ ਕੈ ਸੰਗ ਤਰੈ ਸੰਸਾਰ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਸ਼ੋ ਧੂਰ।
ਜਿਨ ਜਪਿਆ ਤਿਸ ਕੋ ਬਲਿਹਾਰੇ, ਤਿਸ ਕੈ ਸੰਗ ਤਰੈ ਸੰਸਾਰ। ਕਹੋ ਨਾਨਕ ਪ੍ਰਭ ਲੋਚਾ ਪੂਰੇ, ਸੰਤ ਜਨਾ ਕੀ ਬਾਸੋ ਧੂਰ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਤਿਲੰਗ ਘਰ ਦੂਜਾ ਮਹੱਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸੋ ਪਰਮਾਤਮਾ ਦੀ ਟੇਕ ਦੀ ਗੱਲ ਹੋਈ ਹੈ ਜੇ ਅਕਾਲ ਪੁਰਖ ਦੀ। ਇੱਕ ਹੈ ਕਿ ਜੋ ਸਾਡਾ ਮਨੋਵਿਗਿਆਨ ਆ, ਇਹਦੀ ਆਪਾਂ ਹਮੇਸ਼ਾ ਗੱਲ ਕਰਦੇ ਹੁੰਦੇ ਹਾਂ ਕਿ ਵਾਹ ਵਾਹ ਕਰਦਿਆਂ ਕੀ ਹੁੰਦਾ ਤਾਂ ਹਾਏ ਹਾਏ ਕਰਦਿਆਂ ਕੀ ਹੁੰਦਾ। When you know that everything happens for the best, then everything that happens is okay with you. The irony of this is that when you when everything that happens is okay with you, you set up an energy field of such harmony with the universe that the universal law of attraction draws more harmony into your life. ਸੋ ਇਹ ਤਾਂ ਮਨੋਵਿਗਿਆਨਕ ਵਿਆਖਿਆ ਜੀ, ਕੁਦਰਤੀ ਵਿਆਖਿਆ ਆ ਕਿ ਜੇ ਮਨ ਚੜ੍ਹਦੀ ਕਲਾ 'ਚ ਹੋਵੇ, ਹਾਂ ਪੱਖੀ ਹੋਵੇ, ਤਾਂ ਕੁਦਰਤ ਉਹਨੂੰ ਹੋਰ ਮਦਦ ਕਰਦੀ ਆ। ਇੱਕ ਹੈ ਕਰਮਾਂ ਦਾ। Karma is the universal law of cause and effect. You reap what you sow, you get what you earn, you you are what you eat. If you give you love, you'll get love. Revenge returns its, itself upon the avenger. So Baba Farid ji ਕਹਿੰਦੇ, ਬਾਬਾ ਲੋੜੇ ਦਾ ਫਰੀਦਾ ਲੋੜੇ ਦਖ ਬਿਜੌਰੀਆਂ ਕਿੱਕਰ ਬੀਜੈ ਜੱਟ, ਹੰਢੈ ਉਨ ਕਤਾਇੰਦਾ ਪੈਧਾ ਲੋੜੈ ਪੱਟ। ਇਹ ਤਾਂ ਸਾਨੂੰ ਪਤਾ, ਭਾਵੇਂ ਬੈਕ ਗਾਰਡਨ ਸਾਡੀ ਛੋਟੀ ਜਿਹੀ ਹੋਵੇ ਤਾਂ ਭਾਵੇਂ ਗਮਲੇ 'ਚ ਕੁਛ ਬੀਜੀਏ, ਕੀ ਬੀਜ ਰਹੇ ਅਸੀਂ ਤਾਂ ਕੀ ਹੋਊਗਾ। ਅਸੀਂ ਮਨ ਵਿੱਚ ਦਿਨ ਵਿੱਚ ਦਿਨ ਰਾਤ ਆਪਣੇ ਦਿਲੋਂ ਦਿਮਾਗ 'ਚ ਕੀ ਬੀਜਦੇ ਹਾਂ, ਇਹ ਸਾਡਾ ਕਰਮ ਬਣਦਾ ਜੀ। ਸਾਡੀ ਸੋਚ ਵੀ ਸਾਡਾ ਕਰਮ ਬਣਦਾ। ਸਿਮਰਨ ਬੰਦਗੀ ਦਾ ਮਤਲਬ ਹੀ ਐਸਾ ਹੈ ਕਿ ਅਸੀਂ ਚੇਤਨ ਤੌਰ ਤੇ ਔਰ ਅਚੇਤਨ ਤੌਰ ਤੇ ਆਪਣੇ ਦਿਲੋਂ ਦਿਮਾਗ 'ਚ ਕੁਛ ਐਸੀ ਜ਼ਹਿਰੀਲੀ ਫਸਲ ਨਾ ਬੀਜ ਦਈਏ ਜਿਹੜੀ ਫਿਰ ਕੱਟਣੀ ਔਖੀ ਹੋਈ, ਫਿਰ ਤਾਂ ਬਹੁਤ ਔਖਾ ਹੁੰਦਾ ਜੀ ਬਾਅਦ 'ਚ ਬੰਦਾ। ਸ਼ਲੋਕ ਮਹਲਾ ਤੀਜਾ। ਵਾਹ ਵਾਹ ਸੇ ਜਨ ਸਦਾ ਕਰੇ ਜਿਨ ਕੋ ਆਪੇ ਦੇ ਬੁਝਾਏ, ਵਾਹ ਵਾਹ ਕਰਤਿਆਂ ਮਨ ਨਿਰਮਲ ਹੋਵੇ ਹਉਮੈ ਵਿੱਚੋਂ ਜਾਏ। ਜਿਹੜੇ ਸੌਂਗਸ ਆਫ ਗ੍ਰੈਟੀਟਿਊਡ ਆ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ, ਇਹਦਾ ਅਸਰ ਕੀ ਹੁੰਦਾ ਜੀ?
ਸਪਿਰਚੁਅਲੀ ਜਾਂ ਧਾਰਮਿਕ ਤੌਰ ਤੇ ਜੋ ਕਹਾਣੀ ਵਾਪਰਦੀ ਹੈ, ਉਹ ਤਾਂ ਕਈ ਵਾਰੀ ਆਪਣਾ ਮਨ ਮੰਨਦਾ ਨਹੀਂ ਨਾ, ਲੇਕਿਨ ਮਨੋਵਿਗਿਆਨਕ ਜਿਹੜਾ ਇਫੈਕਟ ਹੈ ਉਹ ਤਾਂ ਸਾਨੂੰ ਪਤਾ ਹੀ ਆ ਕਿ ਵਾਹ ਵਾਹ ਕਰਨ ਦਾ ਕੀ ਮਤਲਬ ਤੇ ਹਾਏ ਹਾਏ ਕਰਨ ਦਾ ਕੀ ਮਤਲਬ। ਜਿੱਦਣ ਵਾਹ ਵਾਹ ਕਰਨ ਲੱਗ ਗਿਆ, ਨਾਮ ਵਿੱਚ ਵੀ ਫਿਰ ਦਿਲ ਲੱਗ ਜਾਣਾ। ਸਾਡਾ ਮਨ ਅੰਦਰ ਹੀ ਅੰਦਰ ਕਨਫਲਿਕਟ ਵਿੱਚ ਰਹਿੰਦਾ, ਐਸਾ ਕਿਉਂ, ਇੱਦਾਂ ਕਿਉਂ, ਇਹ ਕਿਉਂ। ਜ਼ਿੰਦਗੀ 'ਚ ਸਾਰਾ ਕੁਝ ਸਾਡੇ ਵੱਸ ਨਹੀਂ, ਜਿਹੜਾ ਆਪਣੇ ਵੱਸ ਹੈ ਉਹ ਕਰੀਏ। ਸਭ ਤੋਂ ਪਹਿਲਾਂ ਸਾਡਾ ਆਪਣਾ ਮਨ ਤਾਂ ਸਾਡੇ ਵੱਸ ਵਿੱਚ ਹੋਵੇ ਜੀ। ਅਸੀਂ ਦੂਜਿਆਂ ਦੀ ਫਿਕਰ ਕਰਦੇ ਹਾਂ, ਵਿਅਕਤੀਆਂ ਤੇ ਗਿਲਾ ਕਰਦੇ ਹਾਂ, ਹਾਲਾਤਾਂ ਤੇ ਗਿਲਾ ਕਰਦੇ ਹਾਂ, ਕੁਦਰਤੀ ਆਫਤਾਂ ਤੇ ਗਿਲਾ ਕਰਦੇ ਹਾਂ, ਲੇਕਿਨ ਅਸੀਂ ਇਹ ਨਹੀਂ ਗਿਲਾ ਕਰਦੇ ਕਿ ਸਾਡਾ ਮਨ ਸਾਡੇ ਵਾਸਤੇ ਆਫਤ ਬਣਿਆ ਹੋਇਆ। ਤਿਲੰਗ ਘਰ ਦੂਜਾ ਮਹੱਲਾ ਪੰਜਵਾਂ, ਸੱਤ ਸੌ ਤੇਈ ਅੰਗ। ਤੁਧ ਬਿਨ ਦੂਜਾ ਨਾਹੀ ਕੋਈ, ਤੂੰ ਕਰਤਾਰ ਕਰੇ ਸੋ ਹੋਈ। ਇਹਦਾ ਕੀ ਮਤਲਬ? ਆ ਜਿਹੜੀਆਂ ਪਤਾ ਨਹੀਂ ਕਿੱਦਾਂ ਧਰਤੀਆਂ, ਕਿਹੜਾ ਧਰਤੀ ਸੂਰਜ ਦੁਆਲੇ, ਚੰਦ ਫੇਰ ਸਿਤਾਰੇ, ਪਤਾ ਨਹੀਂ ਕਿੰਨਾ ਚੱਕਰ ਚੱਲਿਆ ਹੋਇਆ। ਇਹ ਸਾਰਾ ਕੁਝ ਕੌਣ ਕਰ ਰਿਹਾ ਜੀ? ਰਾਤ ਬੀਤ ਗਈ, ਅੰਮ੍ਰਿਤ ਵੇਲਾ ਆ ਗਿਆ। ਘੰਟੇ ਦਾ ਫਰਕ ਪੈਣ ਕਰਕੇ ਥੋੜਾ ਹੁਣ ਲੋ ਲੋ ਵੀ ਹੋਣ ਦਸਤੀ ਆ। ਕੌਣ ਕਰ ਰਿਹਾ ਹੈ? ਇੱਕ ਦਿਨ ਭਾਈ ਸਾਹਿਬ ਬਚਨ ਕਰਦੇ ਸੀਗੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਵੀ ਚਿੜੀਆਂ ਰਾਤ ਨੂੰ ਚੁੱਪ ਕਰ ਜਾਂਦੀਆਂ, ਅੰਮ੍ਰਿਤ ਵੇਲੇ ਫੇਰ ਰੌਲਾ ਪੈਂਦੀਆਂ ਚਹਿਚਹਾਉਣ। ਫਿਰ ਕਹਿੰਦੇ ਉੱਤੇ ਜਿਹੜੇ ਕਬੂਤਰ ਬੈਠੇ ਹੁੰਦੇ ਨੇ, ਉਹਨਾਂ ਨੂੰ ਜਿੰਨਾ ਰਾਤ ਨੂੰ ਮਰਜ਼ੀ ਦਾਣਾ ਪਾਈਏ ਉਹ ਚੁਗਦੇ ਨਹੀਂ, ਬੰਦਾ ਰਾਤ ਨੂੰ ਖਾਂਦਾ ਰਹਿੰਦਾ। ਕੁਦਰਤ ਦਾ ਆਪਣਾ ਇੱਕ ਜੀ ਵਿਧਾਨ ਆ, ਉਸ ਵਿਧਾਨ ਦੇ ਮੁਤਾਬਕ ਸਾਰੇ ਜੀਵ ਚੱਲਦੇ ਨੇ। ਜਲ ਚ, ਥਲ ਚ, ਸਾਰੀ ਜਿਹੜੀ ਵਾੜੀ ਹੈ, ਹਰਿਆਵਲੀ ਹੈ, ਬਾਕੀ ਸਾਰੀ ਜ਼ਿੰਦਗੀ ਆਕਸੀਜਨ ਸਾਨੂੰ ਮਿਲ ਰਹੀ ਆ, ਸਾ ਹਵਾ ਸਾਨੂੰ ਜਿਉਣ ਵਾਸਤੇ ਮਿਲ ਰਹੀ ਆ। ਸੋ ਤੂੰ ਕਰਤਾਰ ਕਰੇ ਸੋ ਹੋਏ, ਉਹ ਕਰ ਰਿਹਾ ਨਾ, ਕੋਈ ਕਰ ਰਿਹਾ ਨਾ। ਇੱਕ ਸਾਨੂੰ ਹੀ ਸਮਝ ਨਹੀਂ ਆਉਂਦੀ ਕਿ ਅਸੀਂ ਵੀ ਉਹਦੇ ਭਾਣੇ ਵਿੱਚ ਆਈਏ, ਉਹਦੇ ਹੁਕਮ ਵਿੱਚ ਆਈਏ, ਉਹਦੇ ਹੁਕਮ ਨੂੰ ਸਮਝੀਏ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਤੁਧ ਬਿਨ ਦੂਜਾ ਨਾਹੀ ਕੋਈ। There is no other than you, O Lord. Waheguru ji, ਤੁਹਾਡੇ ਬਿਨਾਂ ਕੋਈ ਦੂਜਾ ਨਹੀਂ ਆ ਜਿਹੜਾ ਕਿ ਇਸ ਖੇਡ ਨੂੰ ਚਲਾਉਣ ਵਾਲਾ ਹੋਵੇ।
ਇੱਕ ਕੋਟ ਲਿਖੀ ਆ ਭਈ, "Our friends are friends with us, not for us but for themselves." ਦੂਜੇ ਨੂੰ ਪਿਆਰ ਚਾਹੀਦਾ, ਇਸ ਕਰਕੇ ਸਾਡਾ ਕੋਈ ਦੋਸਤ ਆ, ਜਦੋਂ ਉਹਦੇ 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 ਸੁੱਖ ਆਰਾਮ ਦੇ ਵਿੱਚ ਪਿਆਰ ਝੜਕਾ ਪੈਂਦਾ, ਦੁਸ਼ਮਣੀਆਂ ਹੋ ਜਾਂਦੀਆਂ। If you want to support others, you have to stay upright yourself. ਅਸੀਂ ਦੂਜਿਆਂ ਦੀ ਮਦਦ ਤਾਂ ਹੀ ਕਰ ਸਕਦੇ ਹਾਂ, ਪਹਿਲਾਂ ਆਪਾਂ ਆਪਾਂ ਨਾ ਡਿੱਗਣ ਡੋਲੇ ਵਿੱਚ ਹੋਈਏ। ਸੋ ਅਸੀਂ ਉਸ ਪਰਮਾਤਮਾ ਦੀ ਸਪੋਰਟ ਮੰਗੀਏ, ਉਹਦੇ ਹੁਕਮ ਵਿੱਚ ਆਈਏ, ਉਹਦੀ ਵਿਲ ਵਿੱਚ ਆਈਏ। ਤੁਧ ਬਿਨ ਦੂਜਾ ਨਾਹੀ ਕੋਈ, ਤੂੰ ਕਰਤਾਰ ਕਰੇ ਸੋਈ। Creator, whatever you do, that alone happens. ਕਿਸ ਨੇ ਕਿਸ ਨੇ ਕਿਹਾ ਵੀ God's God is on your side. ਪਰਮਾਤਮਾ ਤੁਹਾਡੇ ਵੱਲ ਹੀ ਆ, ਤੁਸੀਂ ਉਹਦੇ ਵੱਲ ਹੋਵੋ। When your well when your will is God's will, you will have your will. ਸੋ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਦਾ ਜਿਹੜਾ ਇਹ ਇਹ ਪਹਿਲਾ ਸਵਾਲ ਕਰਦੇ ਨੇ ਕਿ ਸਚਿਆਰਾ ਹੋਈਏ ਕਿ ਕੂੜੇ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਫਿਰ ਜਵਾਬ ਦੱਸਦੇ ਨੇ ਸੱਚੇ ਪਾਤਸ਼ਾਹ ਕਿ ਇੱਕ ਹੁਕਮ ਹੈ, ਇੱਕ ਵਿਲ ਹੈ ਉਹਦੀ, ਉਸ ਭਾਣੇ ਦੇ ਵਿੱਚ ਆਈਏ। ਉਸ ਵਿਲ ਦਾ ਹਿਸਾਬ ਕਿਤਾਬ ਸਾਨੂੰ ਨਹੀਂ ਲੱਗਣਾ। ਹੁਣੇ ਸ਼ੁਰੂ 'ਚ ਹੀ ਆਪਾਂ ਕਹਿ ਕੇ ਕਿ ਸੱਤ ਸਾਲ ਦੀ ਉਮਰ ਵਿੱਚ ਜਿਸ ਪਾਤਸ਼ਾਹ ਨੇ ਇੰਨੀ ਵੱਡੀ ਦੁਨੀਆ ਤੇ ਕਿਰਪਾ ਕਰਨੀ ਸੀ, ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ, ਲੇਕਿਨ ਉਹਨਾਂ ਦਾ ਬਚਪਨ ਕੈਸਾ ਬੀਤਿਆ ਜੀ, ਕੀ ਪਤਾ ਜ਼ਿੰਦਗੀ ਦਾ। ਮਹੱਲਾ। ਕਾਰਨ ਕਰਾਵਨ ਸਭ ਕਿਛ ਏਕੇ, ਆਪੇ ਬੁੱਧ ਵਿਚਾਰ ਵਿਵੇਕੈ, ਦੂਰ ਨਾ ਨੇਰੈ ਸਭ ਕੈ ਸੰਗੈ, ਸੱਚ ਸਲਾਹ ਨਾਨਕ ਹਰਿ ਰੰਗਾ। He is not far away, he is near at hand with all. ਦੂਰ ਨਹੀਂ ਆ, ਜਿਹੜਾ ਕਿ ਸਾਰਾ ਕੁਝ ਕਰਦਾ। ਅੱਗੇ ਹੈ ਜੀ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਜ਼ਿੰਦਗੀ ਕਿੰਨੀ ਵੀ ਵੱਡੀ ਆਫਤ ਕਿਉਂ ਨਾ ਬਣ ਜਾਏ, ਬਣੀ ਹੈ ਨਾ ਆਫਤ। ਜਿਹੜਾ ਸਾਢੇ ਤਿੰਨ ਸੌ ਸਾਲਾ ਆਪਾਂ ਸ਼ਹੀਦੀ ਦਿਵਸ ਮਨਾ ਰਹੇ ਹਾਂ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ, ਉਹਦੇ ਨਾਲ ਨਾਲ ਜਿਹੜੀਆਂ ਸ਼ਹਾਦਤਾਂ ਸੰਬੰਧਿਤ ਨੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਦੇਖੋ ਕੈਸਾ ਸਮਾਂ ਆਇਆ, ਕੈਸਾ ਸਵਾਲ ਜ਼ਿੰਦਗੀ ਨੇ ਪਾਇਆ ਕਿ ਭਾਈ ਮਤੀ ਦਾਸ ਜੀ, ਤੁਹਾਨੂੰ ਆਰੇ ਨਾਲ ਦੋ ਫੜ ਕਰ ਦਿੱਤਾ ਜਾਊਗਾ, ਜਾਂ ਮੰਨ ਲਓ ਸਾਡੀ ਗੱਲ, ਦੀਨ ਵਿੱਚ ਆ ਜਾਓ। ਕਹਿੰਦੇ ਕਰੋ, ਦੇਖਦੇ ਹਾਂ ਫਿਰ। ਵਾਹਿਗੁਰੂ। ਕਿਹਾ ਜਾਂਦਾ ਕਿ ਜਪਜੀ ਸਾਹਿਬ ਪੜ੍ਹ ਕੇ ਪੜ੍ਹਦੇ ਸੀਗੇ, ਕਿਹਾ ਵੀ ਮੁਖ ਸਾਡਾ ਗੁਰੂ ਵੱਲ ਰੱਖਿਓ, ਕੋਈ ਗੱਲ ਨਹੀਂ, ਕਰੋ ਜੋ ਕਰਨਾ। ਤੇਰਾ ਜ਼ੋਰ ਤੇਰੀ ਮਨ, you are the strength and you are the support of the mind.
ਭੈਰੋ ਮਹੱਲਾ ਪੰਜਵਾਂ ਇੱਕ ਹੋਰ ਸ਼ਬਦ ਕਹਿੰਦੇ ਨੇ ਸੱਚੇ ਪਾਤਸ਼ਾਹ, ਤੇਰੀ ਟੇਕ ਰਹਾ ਕਲ ਮਾਹੇ, ਤੇਰੀ ਟੇਕ ਤੇਰੇ ਗੁਣ ਗਾਹੇ, ਤੇਰੀ ਟੇਕ ਨਾ ਪੋਹੈ ਕਾਲ, ਤੇਰੀ ਟੇਕ ਬਿਨਸੈ ਜੰਜਾਲ, ਦੀਨ ਦੁਨੀਆ ਤੇਰੀ ਟੇਕ ਸਭ ਮਹਿ ਰਵ ਰਿਆ ਸਾਹਿਬ ਏਕ ਰਹਾਉ। ਇੰਨੀ ਕਿਰਪਾ ਹੋ ਜਾਂਦੀ ਉਸ ਪਰਮਾਤਮਾ ਦੀ ਕਿ ਤੇਰੀ ਟੇਕ ਨਾ ਪੋਹੇ ਕਾਲ, with your support death cannot even touch me. ਚਲਾਓ ਆ ਰਹੇ ਤੁਸੀਂ, ਦਿਓ ਸਾਨੂੰ ਉਬਾਲੇ ਦੇਗਾਂ ਵਿੱਚ, ਦਿਓ ਸਾਨੂੰ ਅਗਨੀ ਵਿੱਚ, ਵਾਹਿਗੁਰੂ ਜੀ ਰੋਈ ਵਿੱਚ ਸਾਨੂੰ ਲਪੇਟ ਕੇ ਸਾੜਨਾ ਸਾੜਨਾ ਚਾਹੁੰਦੇ ਹੋ, ਸਾੜੋ ਦੇਖੀਏ, ਸਾੜ ਦੇਣੇ ਤੁਸੀਂ। ਵਾਹਿਗੁਰੂ ਜੀ, ਤੇਰੀ ਟੇਕ ਰਹਾ ਕਲ ਮਾਹੀ, with your support I survive in the dark age of Kali Yuga. ਤੇਰੀ ਟੇਕ ਤੇਰੇ ਗੁਣ ਗਾਹੇ, with your support I sing your glorious praises. ਤੇਰੀ ਟੇਕ ਨਾ ਪੋਹੇ ਕਾਲ, with your support death cannot even touch me. ਤੇਰੀ ਟੇਕ ਬਿਨਸੈ ਜੰਜਾਲ, with your support my entanglements vanish. ਦੀਨ ਦੁਨੀਆ ਤੇਰੀ ਟੇਕ, in this world and the next I have your support. ਸਭ ਮਹਿ ਰਵ ਰਿਆ ਸਾਹਿਬ।